ਖਬਰਾਂ ਦੇ ਬੁਲੇਟਿਨ 'ਚ ਤੁਹਾਡਾ ਸਵਾਗਤ ਹੈ। ਨਜ਼ਰ ਮਾਰਦੇ ਹਾਂ ਅੱਜ ਦੀਆਂ ਖਾਸ ਖਬਰਾਂ ਤੇ। ਸਮਾਜ ਸੇਵੀ ਜਥੇਬੰਦੀ ਦਲਿਤ ਚੇਤਨਾ ਮੰਚ ਪੰਜਾਬ ਦੇ ਸੂਬਾਈ ਪ੍ਰਧਾਨ ਸ਼ਮਸ਼ੇਰ ਪੁਰਖਾਲਵੀ ਨੇ ਅੱਜ ਇੱਥੇ ਇੱਕ ਪ੍ਰੈਸ ਕਾਨਫਰੰਸ ਦੌਰਾਨ ਕਿਹਾ ਹੈ ਕਿ ਜਥੇਬੰਦੀ ਰਾਜ ਦੇ ਕਮਜ਼ੋਰ ਅਤੇ ਬਿਪਤਾ ਮਾਰੇ ਪਰਿਵਾਰਾਂ ਦੀਆਂ ਲੜਕੀਆਂ ਤੇ ਵਿਦਿਆਰਥੀਆਂ ਦੀਆਂ ਵਿੱਦਿਅਕ ਲੋੜਾਂ ਦੀ ਪੂਰਤੀ ਲਈ ਸਹਿਯੋਗ ਕਰਕੇ ਉਹਨਾਂ ਨੂੰ ਬਰਾਬਰੀ ਦੇ ਮਿਆਰ ਤੱਕ ਪਹੁੰਚਾਉਣ ਦਾ ਹਰ ਸੰਭਵ ਉਪਰਾਲਾ ਕਰੇਗੀ, ਤਾਂ ਜੋ ਉਹਨਾਂ ਨੂੰ ਸਮਾਜਿਕ ਜਲਾਲਤ ਤੋਂ ਬਚਾਇਆ ਜਾ ਸਕੇ।
ਵੱਖ-ਵੱਖ ਪਲੇਟਫਾਰਮ ਤੋਂ ਜਿਹੜੇ ਮੀਡੀਆ ਪਰਸਨਸ ਇੱਥੇ ਆਏ ਆ, ਮੇਰੇ ਬਹੁਤ ਹੀ ਸਤਿਕਾਰਯੋਗ ਹੈ। ਤੁਹਾਡਾ ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਹੈ, ਜਿਹੜੇ ਆਪਣੇ ਬਹੁਤ ਹੀ ਕੀਮਤੀ ਰੁਝੇਵਿਆਂ ਦੇ ਵਿੱਚੋਂ ਸਮਾਂ ਕੱਢ ਕੇ ਅੱਜ ਗਰੀਬ ਲੋਕਾਂ ਦੀ, ਸਮਾਜ ਦੇ ਆਰਥਿਕ ਸ- ਤੌਰ ਤੇ, ਸਮਾਜ ਦੇ ਅ, ਸਮਾਜਿਕ ਤੌਰ ਤੇ, ਸਰੀਰਕ ਤੌਰ ਤੇ ਪਛੜੇ ਲੋਕਾਂ ਦੀ ਜਿਹੜੀ ਆਵਾਜ਼ ਹੈ, ਉਹ ਲੋਕਾਂ ਤੱਕ ਪਹੁੰਚਾਉਣ ਵਾਸਤੇ ਔਰ ਹੁਕਮਰਾਨਾਂ ਤੱਕ ਪਹੁੰਚਾਉਣ ਲਈ ਤੁਸੀਂ ਅੱਜ ਸਾਡੇ ਨਾਲ ਭਾਈਵਾਲ ਬਣ ਕੇ ਬੈਠੇ ਹੋ। ਅ, ਮੇਰਾ ਨਾਮ ਸ਼ਮਸ਼ੇਰ ਪੁਰਖਾਲਵੀ ਹੈ। ਮੈਂ ਇਸ ਜਥੇਬੰਦੀ ਜਿਹੜੀ ਦਲਿਤ ਚੇਤਨਾ ਮੰਚ ਪੰਜਾਬ ਹੈ, ਉੱਨੀ ਸੌ ਨੜਿਨਵੇਂ ਦੇ ਵਿੱਚ ਅਸੀਂ ਇਹਨੂੰ ਹੋਂਦ ਦੇ ਵਿੱਚ ਲੈ ਕੇ ਆਂਦਾ ਸੀ। ਮੈਂ ਸ਼ੁਰੂ ਦੇ ਵਿੱਚ ਮੁੱਢਲੇ ਤੌਰ ਤੇ ਦੱਸ ਦਿਆਂ, ਇਹ ਜਿਹੜੀ ਜਥੇਬੰਦੀ ਹੈ, ਇਹ ਜਥੇਬੰਦੀ ਦਾ ਜਿਹੜਾ ਸਬੰਧ ਹੈ, ਇਹ ਕਿਸੇ ਖਾਸ ਅ, ਵਿਸ਼ੇਸ਼ ਵਰਗ ਦੇ ਨਾਲ ਨਹੀਂ ਹੈ। ਕਈ ਲੋਕ ਸੋਚ ਲੈਂਦੇ ਨੇ ਜੀ ਕਿ ਦਲਿਤ ਚੇਤਨਾ ਮੰਚ ਹੈ, ਹੋ ਸਕਦਾ ਇਹ ਐਸਸੀ ਕਮਿਊਨਿਟੀ ਨੂੰ ਬਿਲੋਂਗ ਕਰਦੇ ਹੋਵੇ ਜਾਂ ਕੁਛ ਤਰ੍ਹਾਂ। ਸੋ ਮੈਂ ਇਹਦੇ ਲਈ ਸਪਸ਼ਟ ਤੌਰ ਤੇ ਦੱਸਣਾ ਚਾਹੁੰਦਾ ਕਿ ਜਿਹੜੇ ਲੋਕ ਸਮਾਜਿਕ ਤੌਰ ਤੇ, ਆਰਥਿਕ ਤੌਰ ਤੇ, ਸਰੀਰਕ ਤੌਰ ਤੇ, ਵਿੱਦਿਅਕ ਤੌਰ ਤੇ ਪਛੜੇ ਹੋਏ ਹੈ, ਕਿਸੇ ਨਾ ਕਿਸੇ ਕਾਰਨ ਉਹ ਪਿੱਛੇ ਰਹਿ ਗਏ, ਸਮਾਜ ਦੀ ਜਿਹੜੀ ਅਜੋਕੀ ਰਫ਼ਤਾਰ ਹੈ, ਉਹਨਾਂ ਦੀ ਬਿਹਤਰੀ ਵਾਸਤੇ, ਉਹਨਾਂ ਦੇ ਉਥਾਨ ਵਾਸਤੇ, ਉਹਨਾਂ ਦੀ ਭਲਾਈ ਵਾਸਤੇ ਇਹ ਜਿਹੜੀ ਜਥੇਬੰਦੀ ਉੱਨੀ ਸੌ ਨੜਿਨਵੇਂ ਦੇ ਵਿੱਚ ਹੋਂਦ ਦੇ ਵਿੱਚ ਆਈ ਸੀ ਔਰ ਪੰਜਾਬ ਲੈਵਲ ਤੇ ਅਸੀਂ ਇਸ ਦਾ ਜਿਹੜਾ ਕੰਮ ਕਰ ਰਹੇ ਆ। ਔਰ ਕੁਝ ਇਸ ਤਰ੍ਹਾਂ ਦੇ ਸਰਕਮਸਟੈਂਸਿਸ ਹੋਏ ਜਿਹੜੇ, ਕਿਉਂਕਿ ਇਹ ਜਿਹੜੀ ਜਥੇਬੰਦੀ, ਜਦੋਂ ਕਿਸੇ ਨੂੰ ਕਿਸੇ ਦੇ ਲਈ ਇਨਸਾਫ ਦੇ ਲਈ ਤੁਸੀਂ ਲੜਦੇ ਹੋ, ਤਾਂ ਜਿਹੜੇ ਸਮੇਂ ਦੀਆਂ ਹਕੂਮਤਾਂ, ਉਹਨਾਂ ਨੂੰ ਕੋਈ ਗੱਲ ਚੰਗੀ ਲੱਗਦੀ, ਕੋਈ ਨਹੀਂ ਵੀ ਚੰਗੀ ਲੱਗਦੀ। ਸੋ ਉਸ ਕਾਰਨ ਤਰ੍ਹਾਂ ਤਰ੍ਹਾਂ ਦੇ ਅੜਿੱਕੇ ਪੈਦਾ ਕਰਕੇ ਪੈਰਾਂ ਦੇ ਵਿੱਚ ਬੇੜੀਆਂ ਪਾਉਣ ਦੀ ਕੋਸ਼ਿਸ਼ ਕੀਤੀ ਗਈ। ਹਾਂ, ਅਸੀਂ ਉਹਨਾਂ ਪਾਈਆਂ ਹੋਈਆਂ ਬੇੜੀਆਂ ਕਾਰਨ ਪਰੇਸ਼ਾਨ ਆਪਣੀ ਜ਼ਿੰਦਗੀ ਦੇ ਵਿੱਚ ਜ਼ਰੂਰ ਹੋਏ ਆ, ਪਰ ਨਿਰਾਸ਼ ਨਹੀਂ ਹੋਏ। ਸਾਡਾ ਮਿਸ਼ਨ ਹੈ, ਕਿਉਂਕਿ ਗੁਰਬਾਣੀ ਦੇ ਵਿੱਚ ਲਿਖਿਆ ਕਿ ਬੰਦੇ ਨੂੰ ਜਿਹੜੀ ਇਹ ਮਨੁੱਖ ਨੂੰ ਜਿਹੜੀ ਜ਼ਿੰਦਗੀ ਹੈ, ਇਹ ਚੁਰਾਸੀ ਲੱਖ ਜੂਨਾਂ ਭੋਗਣ ਤੋਂ ਬਾਅਦ ਮਿਲੀ ਹੈ। ਜੇ ਅਸੀਂ ਇਸ ਜ਼ਿੰਦਗੀ ਦੇ ਵਿੱਚ ਆਉਣ ਤੋਂ ਬਾਅਦ ਵੀ ਅਸੀਂ ਇਨਸਾਨੀਅਤ ਲਈ, ਮਨੁੱਖਤਾ ਲਈ, ਸਮਾਜ ਲਈ, ਦੇਸ਼ ਲਈ ਆਪਾਂ ਕੁਝ ਨਾ ਕਰ ਸਕੇ, ਫਿਰ ਸਾਡਾ ਇਸ ਜ਼ਿੰਦਗੀ ਦੇ ਵਿੱਚ ਆਉਣ ਦਾ ਜਿਹੜਾ ਕੋਈ ਮਕਸਦ ਦਰਕਾਰ ਨਹੀਂ ਹੈ। ਸੋ ਗੁਰਬਾਣੀ 'ਚ ਲਿਖਿਆ ਕਿ ਲੱਖ ਚੁਰਾਸੀ ਜੋਨ ਸਬਾਈ, ਮਾਨਸ ਕੋ ਪ੍ਰਭ ਦੀ ਵਡਿਆਈ, ਇਸ ਪੌੜੀ ਤੇ ਜੋ ਨਰ ਚੂਕੈ ਸੋ ਆਏ ਜਾਏ ਦੁੱਖ ਪਾਇੰਦਾ। ਸੋ ਸਾਨੂੰ ਜ਼ਿੰਦਗੀ ਦੀ ਪਰਿਭਾਸ਼ਾ ਸਾਡੇ ਵਡੇਰਿਆਂ ਨੇ, ਸਾਡੇ ਸਿਆਣਿਆਂ ਨੇ ਸਮਝਾਈ ਹੈ ਔਰ ਸਾਡੇ ਗੁਰੂਆਂ ਪੀਰਾਂ ਪੈਗੰਬਰਾਂ ਨੇ ਸਾਨੂੰ ਇਸ ਗੱਲ ਦਾ ਜਿਹੜਾ ਵੱਲ ਦਿੱਤਾ, ਇਸ ਗੱਲ ਦੀ ਤਹਿਜੀਬ ਸਿਖਾਈ ਹੈ ਕਿ ਤੁਸੀਂ ਸਮਾਜ ਦੇ ਵਿੱਚ ਜਨਮ ਲੈਣ ਤੋਂ ਬਾਅਦ ਕਿਸ ਤਰ੍ਹਾਂ ਜਿਉਣਾ ਹੈ।
ਸੋ ਦੇਖੋ, ਜਾਨਵਰ ਧਰਤੀ ਦੇ ਉੱਤੇ ਪੈਦਾ ਹੁੰਦਾ, ਆਪਣੀ ਜੂਨ ਹੰਢਾ ਕੇ ਚਲਾ ਜਾਂਦਾ ਹੈ। ਉਹਦਾ ਕਿਸੇ ਨੂੰ ਕੋਈ ਫਾਇਦਾ ਨਹੀਂ, ਨਾ ਆਪਣੇ ਵਰਗ ਨੂੰ ਫਾਇਦਾ, ਨਾ ਆਪਣੇ ਸਾਥੀਆਂ ਨੂੰ ਫਾਇਦਾ, ਨਾ ਆਪਣੇ ਪਰਿਵਾਰ ਨੂੰ ਫਾਇਦਾ। ਇਹ ਸਿਰਫ ਜਿਹੜੀ ਅਨਾਇਤ ਹੈ, ਇਹ ਸਿਰਫ ਮਨੁੱਖ ਦੇ ਹਿੱਸੇ ਆਈ ਹੈ। ਉਹ ਕਿਸੇ ਰੋਂਦੇ ਨੂੰ ਚੁੱਪ ਕਰਾ ਸਕਦਾ, ਕਿਸੇ ਦੇ ਹੰਝੂ ਪੂੰਝ ਸਕਦਾ, ਕਿਸੇ ਡਿੱਗੇ ਹੋਏ ਨੂੰ ਉਠਾ ਸਕਦਾ, ਘੁੱਪ ਹਨੇਰੇ ਘਰਾਂ ਦੇ ਵਿੱਚ ਰੋਸ਼ਨੀ ਕਰ ਸਕਦਾ। ਸੋ ਇਸੇ ਮਕਸਦ ਲਈ ਅਸੀਂ ਜਿਹੜੇ ਪਿਛਲੇ ਸਤਾਈ ਅਠਾਈ ਸਾਲਾਂ ਤੋਂ ਸਰਗਰਮ ਹੈ ਔਰ ਪਿੱਛੇ ਕੁਝ ਖੜੋਤ ਆ ਗਈ ਸੀ। ਇਹਦੇ ਵਿੱਚ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਜਥੇਬੰਦੀ ਵੱਲੋਂ ਦਸ ਕਰੋੜ ਰੁਪਈਆ ਸਿੱਧੇ ਤੌਰ ਤੇ ਇਹ ਜਿਹੜਾ ਮੈਂ ਜਿਹਨਾਂ ਜਿਹੜੇ ਵਰਗਾਂ ਦਾ ਜ਼ਿਕਰ ਕੀਤਾ, ਉਹਨਾਂ ਦੀ ਬਿਹਤਰੀ ਵਾਸਤੇ, ਉਥਾਨ ਲਈ, ਉਹਨਾਂ ਦੀ ਭਲਾਈ ਦੇ ਲਈ ਲਗਾਇਆ। ਉਹਦੇ ਵਿੱਚ ਬਹੁਤ ਸਾਰੀ ਡਿਟੇਲ ਹੈ ਜਿਹੜੀ ਮੈਂ ਤੁਹਾਡੇ ਨਾਲ ਸਾਰਿਆਂ ਨਾਲ ਸਾਂਝੀ ਕਰੂੰਗਾ। ਉਹ ਤੁਹਾਨੂੰ ਸਾਰਿਆਂ ਨੂੰ ਜਿਹੜੀ ਡਿਸਟ੍ਰੀਬਿਊਟ ਵੀ ਕਰਾਂਗੇ, ਤੁਸੀਂ ਉਸ ਨੂੰ ਲੈ ਲਓ। ਹੁਣ ਜਿਹੜਾ ਅੱਜ ਦਾ ਜਿਹੜਾ ਮਕਸਦ ਹੈ, ਮੈਂ ਅੱਜ ਦੇ ਮਕਸਦ ਤੇ ਆਵਾਂ ਤੋਂ ਥੋੜੇ ਗੈਪ ਤੋਂ ਬਾਅਦ, ਥੋੜੇ ਵਕਫੇ ਤੋਂ ਬਾਅਦ ਇਹ ਜਿਹੜੀ ਜਥੇਬੰਦੀ ਹੈ ਮੁੜ ਕੇ ਸਮਾਜ ਦੇ ਵਿੱਚ ਜਿਹੜੀ ਸਰਗਰਮੀ ਦੇ ਨਾਲ ਆਪਣੀ ਰੋਲ ਅਦਾ ਕਰਨ ਦੀ ਜਿਹੜੀ ਜ਼ਿੰਮੇਵਾਰੀ ਨੂੰ ਸਮਝਦਿਆਂ ਹੋਇਆਂ ਮੁੜ ਕੇ ਜਿਹੜੀ ਸਰਗਰਮ ਹੋਈ ਹੈ। ਸੋ ਇਹਦੇ ਵਿੱਚ ਮੁੱਢਲੇ ਤੌਰ ਤੇ ਅਸੀਂ ਪੰਜ ਚਾਰ ਜਿਹੜੀਆਂ ਚੀਜ਼ਾਂ ਨੂੰ ਫੋਕਸ ਕਰਨ ਦਾ ਯਤਨ ਕੀਤਾ ਹੈ। ਸਭ ਤੋਂ ਪਹਿਲਾਂ ਕਿ ਜਿਹੜੇ ਬੇਵਸ, ਗਰੀਬ, ਕਮਜ਼ੋਰ ਆਵਾਜ਼ਾਰ ਪਰਿਵਾਰ ਹੈ, ਉਹਨਾਂ ਦੀਆਂ ਧੀਆਂ ਦਾ ਅਸੀਂ ਵਿਆਹ ਕਰਨਾ ਹੈ। ਉਹ ਪਹਿਲਾਂ ਵੀ ਦੋ ਸੌ ਲੜਕੀਆਂ ਦਾ ਜਿਹੜਾ ਵਿਆਹ ਕੀਤਾ ਜਾ ਚੁੱਕਿਆ, ਜਿਸ ਦੇ ਉੱਤੇ ਢਾਈ ਕਰੋੜ ਰੁਪਏ ਦੇ ਕਰੀਬ ਜਿਹੜਾ ਖਰਚਾ ਕੀਤਾ। ਸੋ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਸਰਗਰਮੀ ਦੇ ਨਾਲ ਉਹਨਾਂ ਲੜਕੀਆਂ ਦੀ ਬਾਂਹ ਫੜ ਕੇ, ਸਾਡਾ ਉਹਦਾ ਇੱਕ ਮਨੋਰਥ ਹੈ ਕਿ ਜਦੋਂ ਕੋਈ ਗਰੀਬ ਪਰਿਵਾਰ ਦੇ ਘਰ ਦੇ ਵਿੱਚ ਜਵਾਨ ਹੋਈ ਧੀ ਨੂੰ ਵਿਆਹੁਣ ਵਾਸਤੇ ਜਿਹੜਾ ਵਿਚਾਰਾ ਦਿਹਾੜੀ ਕਰਕੇ, ਜਿਹੜਾ ਵਿਚਾਰਾ ਕਿਸੇ ਬਿਮਾਰੀ ਨਾਲ ਪੀੜਤ ਹੈ, ਕਿਸੇ ਬੇਵਸੀ ਦੇ ਕਾਰਨ ਉਹ ਆਵਾਜ਼ਾਰ ਹੈ, ਉਹ ਫਿਰ ਕੀ ਕਰਦਾ? ਸਰਮਾਏਦਾਰੀ ਤੋਂ ਲੋਨ ਲੈਂਦਾ ਹੈ, ਕਦੇ ਕਿਧਰੇ ਤੋਂ ਵਿਚਾਰਾ ਲੈਂਦਾ। ਉਹ ਸਾਰੀ ਜ਼ਿੰਦਗੀ ਉਹਦੇ ਪ੍ਰਭਾਵਿਤ ਉਸ ਦੀ ਬੇਵਸੀ ਦੇ ਕਾਰਨ ਉਹਨਾਂ ਦੇ ਬੱਚਿਆਂ ਦੇ ਉੱਤੇ ਦੁਰਪ੍ਰਭਾਵ ਪੈਂਦਾ। ਉਹ ਬੱਚਿਆਂ ਦੀ ਜਿਹੜੀ ਉਹਨਾਂ ਦੀ ਪੜ੍ਹਾਈ ਟੁੱਟ ਜਾਂਦੀ, ਆਪਣੇ ਬੱਚਿਆਂ ਨੂੰ ਪੜ੍ਹਾਈ ਨਾਲੋਂ ਤੋੜ ਕੇ ਫਿਰ ਉਹ ਆਪਣੇ ਨਾਲ ਕੰਮਕਾਰ ਦੇ ਵਿੱਚ ਦਿਹਾੜੀ ਮਜ਼ਦੂਰੀ ਤੇ ਲਗਾ ਲੈਂਦਾ। ਉਸ ਚੀਜ਼ ਨੂੰ ਠੱਲਣ ਵਾਸਤੇ ਅਸੀਂ ਜਵਾਨ ਹੋ ਚੁੱਕੀਆਂ ਗਰੀਬ ਪਰਿਵਾਰਾਂ ਦੀਆਂ ਧੀਆਂ ਦੇ ਸਰਗਰਮੀ ਨਾਲ ਵਿਆਹ ਕਰਾਉਣੇ ਆ। ਉਸ ਤੋਂ ਇਲਾਵਾ ਜਿਹੜੇ ਬੱਚੇ ਸਹੀ ਮਾਇਨਿਆਂ ਦੇ ਵਿੱਚ ਵਿੱਦਿਆ ਦੇ ਨਾਲ ਮੋਹ ਰੱਖਦੇ ਆ, ਐਜੂਕੇਸ਼ਨ ਲੈ ਕੇ ਚੰਗੀ ਜ਼ਿੰਦਗੀ ਜਿਉਣ ਦੇ ਜਿਹੜੇ ਹਮਾਇਤੀ ਨੇ ਜਾਂ ਇਸ ਗੱਲ ਦੇ ਲਈ ਪਾਬੰਦ ਹੈ, ਉਹਨਾਂ ਦੀ ਜਿਹੜੀ ਪੜ੍ਹਾਈ ਦੇ ਲਈ ਵੱਧ ਤੋਂ ਵੱਧ ਅਸੀਂ ਉਹਨਾਂ ਨੂੰ ਆਰਥਿਕ ਇਮਦਾਦ ਦੇਣੀ ਹੈ। ਔਰ ਜਿਹੜਾ ਪੰਜਾਬ ਦੇ ਵਿੱਚ ਨਸ਼ਿਆਂ ਦਾ ਪ੍ਰਕੋਪ ਹੈ, ਇਹ ਜਥੇਬੰਦੀ ਜਿਹੜੀ ਇਹਦਾ ਕੋਈ ਲਗਭਗ ਅਪਰੋਕਸੀਮੇਟ ਚਾਲੀ ਕੁ ਹਜ਼ਾਰ ਮੈਂਬਰ ਪੂਰੇ ਪੰਜਾਬ ਦੇ ਵਿੱਚ ਹੈਗਾ ਔਰ ਅਸੀਂ ਇਸ ਦਾ ਜਿਹੜਾ ਦੀਵਾ ਹੈ ਇਹ ਜਲਾਉਣ ਵਾਸਤੇ ਕੋਈ ਛੱਤੀ ਸੌ ਦੇ ਕਰੀਬ ਪਿੰਡਾਂ ਦਾ, ਪੂਰੇ ਪੰਜਾਬ ਭਰ ਦੇ ਛੱਤੀ ਸੌ ਪਿੰਡਾਂ ਤੱਕ ਅਪਰੋਚ ਕਰਕੇ ਲੋਕਾਂ ਦੇ ਘਰਾਂ ਤੱਕ ਜਾਣ ਦਾ ਯਤਨ ਕੀਤਾ। ਸੋ ਜਿੱਥੇ ਲੜਕੀਆਂ ਦਾ ਵਿਆਹ, ਜਿੱਥੇ ਬੱਚੇ ਪੜ੍ਹਨ ਵਾਲੇ ਸਕੂਲੀ ਬੱਚਿਆਂ ਨੂੰ ਉਹਨਾਂ ਨੂੰ ਆਰਥਿਕ ਇਮਦਾਦ, ਉੱਥੇ ਨਸ਼ਿਆਂ ਦੇ ਪ੍ਰਕੋਪ ਤੋਂ ਬਚਾ ਕੇ ਉਹਦੇ ਲਈ ਚਾਹੇ ਚੇਤਨਾ ਮੀਟਿੰਗਾਂ ਦਾ ਆਯੋਜਨ ਹੋਵੇ, ਚਾਹੇ ਉਹ ਨਾਟਕਾਂ ਰਾਹੀਂ ਹੋਵੇ, ਪਿੰਡਾਂ ਦੇ ਵਿੱਚ ਜਾ ਕੇ ਉਚੇਚੇ ਤੌਰ ਤੇ ਦਿਹਾਤੀ ਖੇਤਰ ਦੇ ਵਿੱਚ ਜਿਹੜੀ ਸਾਡੀ ਸਰਗਰਮ ਭੂਮਿਕਾ ਹੈਗੀ ਹੈ ਉਹ ਦਿਹਾਤੀ ਖੇਤਰ ਦੇ ਨਾਲ ਸੰਬੰਧਿਤ ਹੈ। ਸੋ ਅਸੀਂ ਜਿਹੜਾ ਉਹਨਾਂ ਨੂੰ ਬੱਚ ਬੱਚਿਆਂ ਨੂੰ, ਨੌਜਵਾਨਾਂ ਨੂੰ ਖੇਡਾਂ ਵੱਲ ਪ੍ਰੇਰਿਤ ਕਰਕੇ ਉਹਨਾਂ ਨੂੰ ਖੇਡਾਂ ਖੇਡਣ ਲਈ ਵੀ ਆਰਥਿਕ ਇਮਦਾਦ ਜਿਹੜੀ ਅਸੀਂ ਜਿਹੜੀ ਜਥੇਬੰਦੀ ਵੱਲੋਂ ਪ੍ਰਦਾਨ ਕਰਨੀ ਹੈ। ਸੋ ਤਾਂ ਕਿ ਅਸੀਂ ਇੱਕ ਜਿਹੜਾ ਇੱਕ ਐਸਾ ਸਮਾਜ ਸਿਰਜ ਸਕੀਏ ਜਿੱਥੇ ਨਸ਼ਿਆਂ ਦਾ ਖਾਤਮਾ ਹੋਵੇ, ਅਨਪੜ੍ਹਤਾ ਗਰੀਬੀ ਦੂਰ ਹੋਵੇ, ਬੇਬਸੀ ਦੇ ਕਾਰਨ ਬੱਚੇ ਪੜ੍ਹਾਈ ਤੋਂ ਨਾ ਟੁੱਟ ਸਕਣ। ਸੋ ਇਸ ਤਰ੍ਹਾਂ ਦਾ ਜਿਹੜਾ ਸਾਡਾ ਮਕਸਦ ਹੈ ਉਹ।
ਪੰਜਾਬ ਦੇ ਰਾਜਪਾਲ ਸ਼੍ਰੀ ਗੁਲਾਬ ਚੰਦ ਕਟਾਰੀਆ ਨੇ ਅੱਜ ਵਿਸ਼ਵ ਸ਼ਹਿਦ ਮੱਖੀ ਦਿਵਸ ਮੌਕੇ ਪੰਜਾਬ ਕਿਸਾਨ ਵਿਕਾਸ ਚੈਂਬਰ ਵੱਲੋਂ ਲਾਈ ਗਈ ਰਾਸ਼ਟਰੀ ਮਧੂਮੱਖੀ ਪਾਲਣ ਵਰਕਸ਼ਾਪ ਵਿੱਚ ਮੁੱਖ ਮਹਿਮਾਨ ਵਜੋਂ ਕਾਲਕਟ ਭਵਨ ਮੋਹਾਲੀ ਵਿਖੇ ਸ਼ਿਰਕਤ ਕੀਤੀ। ਉਹਨਾਂ ਇਸ ਮੌਕੇ ਸ਼ਹਿਦ ਦੀ ਮੱਖੀ ਪਾਲਣ ਦੇ ਕਿੱਤੇ ਨੂੰ ਵਾਤਾਵਰਣ ਦੀ ਸ਼ੁੱਧਤਾ ਦੇ ਨਾਲ-ਨਾਲ ਮਾਨਵੀ ਸਿਹਤ ਲਈ ਵੀ ਲਾਹੇਵੰਦ ਦੱਸਿਆ। ਉਹਨਾਂ ਕਿਹਾ ਕਿ ਸ਼ਹਿਦ ਦੀ ਮਹੱਤਤਾ ਮਨੁੱਖੀ ਜ਼ਿੰਦਗੀ ਦੇ ਸੰਸਾਰ ਵਿੱਚ ਸਾਹ ਲੈਣ ਤੋਂ ਹੀ ਸ਼ੁਰੂ ਹੋ ਜਾਂਦੀ ਹੈ ਅਤੇ ਅਖੀਰ ਤੱਕ ਕਿਸੇ ਨਾ ਕਿਸੇ ਰੂਪ ਵਿੱਚ ਇਨਸਾਨ ਨਾਲ ਜੁੜਿਆ ਰਹਿੰਦਾ ਹੈ। ਉਹਨਾਂ ਕਿਹਾ ਕਿ ਸ਼ਹਿਦ ਦੇ ਆਯੁਰਵੇਦਾ ਅਨੁਸਾਰ ਵੀ ਬਹੁਤ ਲਾਭ ਹਨ। ਉਹਨਾਂ ਇਹ ਵੀ ਕਿਹਾ ਕਿ ਭਾਰਤ ਵਿੱਚ ਸ਼ਹਿਦ ਦਾ ਕਿੱਤਾ ਤੇ ਵਪਾਰ ਤੇਜ਼ੀ ਨਾਲ ਅੱਗੇ ਵਧ ਰਿਹਾ। ਉਹਨਾਂ ਇਹ ਵੀ ਕਿਹਾ ਕਿ ਸ਼ਹਿਦ ਦੀ ਮੱਖੀ ਕੇਵਲ ਸ਼ਹਿਦ ਹੀ ਨਹੀਂ ਦਿੰਦੀ, ਬਲਕਿ ਪਰਾਗਣ ਵਿਧੀ ਰਾਹੀਂ ਬਹੁਤ ਸਾਰੇ ਫੁੱਲਾਂ ਦੇ ਬੀਜ ਇੱਕ ਥਾਂ ਤੋਂ ਦੂਜੀ ਥਾਂ ਤੇ ਵੀ ਲੈ ਕੇ ਜਾਂਦੀ ਹੈ।
बस मेरी आवाज़ पहुंच जाएगी, आप कहीं भी।
जी जी सर। क्या कहोगे मधुमक्खी पालन?
देखो, क्या है कि आज विश्व मधुमक्खी दिवस के रूप में सारी दुनिया में ये दिन मनाया जाता है और मधुमक्खी और किसान का लोली चामन का साथ है। कारण क्या है कि बिना मधुमक्खी के किसान की पैदावार को जो बीजारोपण होता है या जो फल लगता है, उसमें उसका रोल रहता है। और मधुमक्खी जो है ना, वो प्रकृति से ही जो प्राप्त करती है, उसको वापस अपने को मधु के रूप में वो वापस देती है। और मधु का उपयोग जो है ना, वो अनादिकाल से आयुर्वेद की दृष्टि से बहुत ही महत्वपूर्ण है। शरीर के हर दृष्टि से मधु का उपयोग हम लोग करते आए हैं, इलाज के रूप में भी करते आए हैं। केंद्र सरकार ने बड़ा प्रयास किया कि अगर किसान की आमदनी को दूनी करनी है तो उसमें एक मजबूत तो पाया है, वो मधुमक्खी पालन भी है। मधुमक्खी पालन करेगा तो उसका विश्व व्यापार है आज की तारीख में, जो एक तरह से इंटरनेशनल व्यापार के रूप में विकसित हुआ है। तो उसमें किस तरह से नए नए अन्वेषण हो, नए नए कैसे इसमें मधुमक्खी पालन में व्यवस्थाएं की जाए, कैसे जो है ना बाग लगाए जाएं, ऐसे पौधे लगे जिसके कारण से फूल लगे और फूल से वो मधु प्राप्त करे और रिटर्न में हमको मधु के रूप में वापस दे। तो मैं सोचता हूँ ये जो विशेष करके पंजाब के इस किसान डेवलपमेंट चैम्बर ने इस आयोजन का जो किया है, उसका एक विशेष महत्व है।
ਸ਼੍ਰੀ ਮੁਕਤਸਰ ਸਾਹਿਬ ਵਿੱਚ ਗੈਰ ਕਾਨੂੰਨੀ ਢੰਗ ਨਾਲ ਤਿਆਰ ਕੀਤੇ ਵੱਡੇ ਆਕਾਰ ਦੇ ਟਰਾਲੇ, ਜਿਨ੍ਹਾਂ ਵਿੱਚ ਅਣਅਧਿਕਾਰੀ ਤੌਰ ਤੇ ਪਰਾਲੀ ਦੀ ਢੁਆਈ ਕੀਤੀ ਜਾਂਦੀ ਹੈ, ਤੇ ਵੱਲੋਂ ਹਾਦਸਿਆਂ ਨੂੰ ਅੰਜਾਮ ਦਿੱਤੇ ਜਾਣ ਦਾ ਸਿਲਸਿਲਾ ਬੀਤੇ ਲੰਮੇ ਸਮੇਂ ਤੋਂ ਜਾਰੀ ਹੈ। ਕੁਝ ਸਮਾਂ ਪਹਿਲਾਂ ਸ਼੍ਰੀ ਮੁਕਤਸਰ ਸਾਹਿਬ ਤੋਂ ਫਿਰੋਜ਼ਪੁਰ ਪੁਲ ਜਾ ਰਹੀ ਇੱਕ ਨਿੱਜੀ ਕੰਪਨੀ ਦੀ ਬੱਸ ਜਦੋਂ ਪਰਾਲੀ ਦੀ ਢੁਆਈ ਕਰਨ ਵਾਲੇ ਗੈਰ ਕਾਨੂੰਨੀ ਟਰਾਲੇ ਨੂੰ ਪਾਸ ਕਰਨ ਲੱਗੀ ਤਾਂ ਟਰਾਲਾ ਚਾਲਕ ਵੱਲੋਂ ਉੱਚੀ ਆਵਾਜ਼ ਵਿੱਚ ਲਗਾਏ ਗਏ ਡੈਕ ਕਾਰਨ ਟਰਾਲਾ ਚਾਲਕ ਨੂੰ ਬੱਸ ਦਾ ਹਾਰਨ ਸੁਣਾਈ ਨਹੀਂ ਦਿੱਤਾ ਅਤੇ ਟਰਾਲਾ ਚਾਲਕ ਅਚਾਨਕ ਸੜਕ ਦੇ ਵਿਚਕਾਰ ਆਉਣ ਲੱਗਿਆ ਤਾਂ ਬੱਸ ਨਾਲ ਟਕਰਾ ਗਿਆ।
ਮੇਰਾ ਨਾਮ ਜੀ ਪ੍ਰਿਤਪਾਲ ਸਿੰਘ, ਸਨ of Harnek Singh, ਦਰਵੇਸ਼ ਬੱਸ ਤੇ ਕੰਡਕਟਰ ਹਾਂ ਜੀ। ਭਾਈ ਜੀ, ਅਸੀਂ ਇੱਧਰ ਮੁਕਤਸਰ ਵਾਲਿਓਂ ਪਾਸੋਂ ਆ ਰਹੇ ਸੀ, ਫਿਰੋਜ਼ਪੁਰ ਨੂੰ ਜਾ ਰਹੇ ਸੀਗੇ। ਅੱਗੇ ਗੱਠਾਂ ਵਾਲਾ ਖਾਲੀ ਟਰੈਕਟਰ ਜਾਂਦਾ ਸੀ, ਫੁੱਲ ਡੈਕ ਲੱਗਿਆ ਸੀਗਾ ਤੇ ਅਸੀਂ ਜਦੋਂ ਹਾਰਨ ਮਾਰਿਆ, ਉਹਨੂੰ ਪਾਸ ਕਰਨ ਲੱਗੇ ਤੇ ਉਹਨੇ ਇੱਕਦਮ ਅੱਗੇ ਕਰਤਾ।
ਜੀ। ਜੀ।
ਉਹ ਬਚਾਅ ਹੋ ਗਿਆ, ਗੱਡੀ ਦਾ ਨੁਕਸਾਨ ਹੋ ਗਿਆ, ਉਹਦਾ ਟਰੈਕਟਰ ਪਾਸੇ ਨੂੰ ਵੜ ਗਿਆ। ਬਹੁਤ ਤੇਜ਼ ਸੀ ਟਰੈਕਟਰ, ਪਲਟ ਜਾਂਦੀ ਤੇ ਸਵਾਰੀਆਂ ਦਾ ਬਹੁਤ ਨੁਕਸਾਨ ਹੋਣਾ ਹੈ।
ਬਈ ਉਧਰ ਬੱਸ ਨੂੰ ਪਾਸ ਕਰ ਰਹੀ ਸੀ ਬਰਾਬਰ ਤੇ, ਇਹਨੇ ਬਈ ਟਰਾਲੇ ਦਾ ਅੱਗੇ ਮੂਹਰੋਂ ਕੱਟ ਮਾਰਿਆ, ਟਕਾ ਕੇ ਹਾਰਨ ਦੇ ਹੱਥ ਰੱਖਿਆ।
ਠੀਕ ਹੈ।
ਇਹਨੂੰ ਪਤਾ ਬੱਸ ਪਾਸ ਕਰੀ, ਡੈਕ ਨਾਲ ਚੱਲੀ ਜਾਂਦਾ ਸੀਗਾ। ਇਹਨੇ ਮਗਰ ਨਹੀਂ ਵੇਖਿਆ ਵੀਰੇ, ਕੱਟ ਮਾਰਿਆ ਟਕਾ ਕੇ, ਬੱਸ ਵੱਜੀ ਕਨੈਕਟਰ ਸਾਡੇ ਫੁੱਲ, ਸਵਾਰੀਆਂ ਸਾਰੀਆਂ ਬਚ ਗਈਆਂ। ਤੇ ਕੱਟ ਜਦੋਂ ਮਾਰਿਆ ਬ੍ਰੇਕਾਂ ਦੇ ਨਾਲ ਫੁੱਲ ਟਾਈਟ ਕਰ ਲਿਆ, ਘੜੂਸਾਂ ਦੇ ਸਾਡੇ ਮਗਰੋਂ ਬਈ ਟਾਇਰ ਦੀਆਂ ਇੱਥੋਂ ਬ੍ਰੇਕ ਲੱਗੀ ਵੀ ਟਾਇਰ।
ਬਈ ਸਾਈਡ ਤੇ ਆਈ ਜਾਂਦਾ ਸੀਗਾ, ਪਿੱਛੋਂ ਵੱਜੀ ਬੱਸ ਵਿੱਚ।
ਕਿੱਧਰੋਂ ਆਈ ਜਾ ਰਹੇ? ਕਿੱਥੋਂ ਆ ਰਹੇ?
ਥਾਂ
ਹਾਂਜੀ।
ਮੁਕਤਸਰ ਤੋਂ ਜੀ।
ਮੁਕਤਸਰ ਤੋਂ। ਠੀਕ ਹੈ, ਜ਼ਿਆਦਾ ਚੋਟ ਤਾਂ ਨਹੀਂ?
ਬਈ ਪੈ ਲੱਤ ਥੱਲੇ ਆ ਗਈ ਟਰੈਕਟਰ ਦੇ, ਥੱਲੋਂ ਨਿਕਲਿਆ ਟਰੈਕਟਰ ਆਪੇ।
ਸਰਕਾਰਾਂ ਦੀ ਅਣਦੇਖੀ ਅਤੇ ਅਫਸਰਾਂ ਦੀ ਅਫਸਰਸ਼ਾਹੀ ਨੂੰ ਲੈ ਕੇ ਅਕਸਰ ਹੀ ਸਰਕਾਰੀ ਮੁਲਾਜ਼ਮ ਪ੍ਰਦਰਸ਼ਨ ਕਰਦੇ ਹੋਏ ਦਿਸਦੇ ਹਨ ਤੇ ਅੱਜ ਮੁੜ ਇੱਕ ਵਾਰ ਫਿਰ ਅਜਿਹਾ ਹੀ ਕੁਝ ਦੇਖਣ ਨੂੰ ਮਿਲਿਆ, ਜਿੱਥੇ ਵਾਟਰ ਐਂਡ ਸੈਨੀਟੇਸ਼ਨ ਵਿਭਾਗ ਦੇ ਕਾਮਿਆਂ ਵੱਲੋਂ ਤਨਖਾਹਾਂ ਨਾ ਮਿਲਣ ਚੱਲਦੇ ਵਿਭਾਗ ਦੇ ਐਕਸੀਅਨ ਦੇ ਦਫ਼ਤਰ ਦਾ ਘਿਰਾਓ ਕੀਤਾ ਤੇ ਤਨਖਾਹਾਂ ਨੂੰ ਲੈ ਕੇ ਜੰਮ ਕੇ ਆਪਣੀ ਭੜਾਸ ਕੱਢੀ। ਇਸ ਮੌਕੇ ਇਹਨਾਂ ਕਾਮਿਆਂ ਦੇ ਨਾਲ ਉਹਨਾਂ ਦੇ ਪਰਿਵਾਰ ਵੀ ਮੌਜੂਦ ਸਨ। ਇਸ ਸੰਬੰਧੀ ਜਦੋਂ ਇਹਨਾਂ ਪ੍ਰਦਰਸ਼ਨਕਾਰੀਆਂ ਦੇ ਪਰਿਵਾਰਕ ਮੈਂਬਰਾਂ ਦੇ ਨਾਲ ਗੱਲ ਕੀਤੀ ਤਾਂ ਉਹਨਾਂ ਕਿਹਾ ਕਿ ਪਿਛਲੇ ਇੱਕ ਮਹੀਨੇ ਤੋਂ ਉਹਨਾਂ ਦੇ ਬੱਚਿਆਂ ਨੂੰ ਤਨਖਾਹਾਂ ਨਹੀਂ ਮਿਲ ਰਹੀਆਂ, ਜਿਸ ਦੀ ਵਜ੍ਹਾ ਨਾਲ ਘਰ ਦਾ ਸਾਰਾ ਖਰਚਾ ਰੁਕ ਗਿਆ ਹੈ।
ਅੱਜ ਦਾ ਜਿਹੜਾ ਵਿਸ਼ਾ, ਪਠਾਨਕੋਟ ਦੇ ਵਿੱਚ ਤਿੰਨ ਤਿੰਨ ਮਹੀਨੇ ਤੋਂ ਵਰਕਰਾਂ ਦੀਆਂ ਤਨਖਾਹਾਂ ਨਹੀਂ ਪੈ ਰਹੀਆਂ। ਪੰਜਾਬ ਸਰਕਾਰ ਕੋਲ ਜਲ ਸਪਲਾਈ ਮੈਨੇਜਮੈਂਟ ਨੇ ਅੱਜ ਤੱਕ ਜਿਹੜਾ ਤਸ਼ੱਦਦ ਕਰ ਰਹੀ ਆ, ਇਹਨਾਂ ਦੀਆਂ ਤਨਖਾਹਾਂ 'ਚ ਵਾਧਾ ਹੋਇਆ ਵਰਕਰਾਂ ਦੀਆਂ 'ਚ। ਜਲ ਸਪਲਾਈ ਮੈਨੇਜਮੈਂਟ ਸਾਡੀ ਜਥੇਬੰਦੀ ਨੇ ਐਚਓਡੀ ਦੇ ਧਰਨਾ ਦੇ ਕੇ ਉਥੋਂ ਤਨਖਾਹਾਂ ਦਾ ਵਾਧਾ ਕਰਾਇਆ ਦੋ ਹਜ਼ਾਰ ਪੱਚੀ ਸੌ ਰੁਪਏ ਦਾ। ਉਹ ਵਾਧੇ ਦੇ ਕਾਰਨ ਅੱਜ ਜਿਹੜੀ ਅਫਸਰਸ਼ਾਹੀ, ਪਹਿਲਾਂ ਇਹਨਾਂ ਨੂੰ ਅਠਾਰਾਂ ਹਜ਼ਾਰ ਰੁਪਈਆ ਸਾਨੂੰ ਸਾਰੇ ਵਰਕਰਾਂ ਨੂੰ ਮਿਲਦਾ ਸੀ, ਅੱਜ ਇੱਕੀ ਹਜ਼ਾਰ ਰੁਪਈਏ ਦੇ ਲਾਗਤ ਦੇ ਨਾਲ ਸਾਨੂੰ ਪ੍ਰਤੀ ਮਹੀਨੇ ਦੇ ਮਿਲਣਾ। ਉਹ ਦੋ ਮਹੀਨੇ ਹੋ ਗਏ ਆ, ਉਸੇ ਹੀ ਇਹਨਾਂ ਨੇ, ਪੰਜਾਬ ਸਰਕਾਰ ਨੇ ਤੇ ਇੱਥੋਂ ਦੀ ਮੈਨੇਜਮੈਂਟ ਨੇ ਸਾਡੇ ਨਾਲ ਧੱਕੇਸ਼ਾਹੀ ਕਰ ਰਹੀ ਆ ਵਰਕਰਾਂ ਦੇ ਨਾਲ ਤੇ ਜੋ ਇਹਨਾਂ ਦਾ ਬਣਦਾ ਹੱਕ ਆ ਉਹ ਦੇ ਨਹੀਂ ਰਹੇ। ਉਹ ਕਹਿ ਰਹੇ ਆ ਵੀ ਇਹਨਾਂ ਦੀਆਂ ਘਟਾ ਕੇ ਚੌਦਾਂ ਤੋਂ ਪੰਦਰਾਂ ਹਜ਼ਾਰ ਰੁਪਈਏ ਦੇ ਨਾਲ ਦੇਣੀਆਂ ਵਾ। ਸੋ ਇਸ ਰੋਸ ਵਜੋਂ ਅੱਜ ਸਾਰੇ ਹੀ ਇਹ ਭੈਣ ਭਰਾ ਇਕੱਠੇ ਹੋਏ ਆ। ਸਾਡੀਆਂ ਮਾਵਾਂ, ਮਾਤਾਵਾਂ, ਬਜ਼ੁਰਗ, ਮੇਰੇ ਵਰਕਰ, ਨੌਜਵਾਨ ਸਾਥੀ ਸਾਰੇ ਹੀ ਇਕੱਤਰ ਹੋ ਕੇ ਸਕੀਮਾਂ ਤੋਂ ਇਸ ਆਪਣੇ ਹੱਕ ਲੈਣ ਲਈ ਉਰੇ ਜਾਇਜ਼ ਮੰਗਾਂ ਮਨਵਾਉਣ ਵਾਸਤੇ ਉਰੇ ਬੈਠੇ ਆ। ਜਦ ਤੱਕ ਸਾਡੀਆਂ ਮੰਗਾਂ ਦਾ ਮਸਲਾ ਹੱਲ ਨਹੀਂ ਹੁੰਦਾ, ਉਦੋਂ ਤੱਕ ਇਹ ਸੰਘਰਸ਼ ਇਸੇ ਤਰ੍ਹਾਂ ਹੀ ਜਾਰੀ ਰਹੂਗਾ। ਅਸੀਂ ਵਿਰੋਧ ਕਰਦੇ ਰਵਾਂਗੇ। ਜਦ ਤੱਕ ਸਾਡਾ ਹੱਲ ਨਹੀਂ ਹੁੰਦਾ, ਉਦੋਂ ਤੱਕ ਉਰੇ ਬੈਠੇ ਆ।
ਪਠਾਨਕੋਟ ਅੰਮ੍ਰਿਤਸਰ ਨੈਸ਼ਨਲ ਹਾਈਵੇ ਤੇ ਗੁਰਦਾਸਪੁਰ ਦੇ ਪਿੰਡ ਪਨਿਆੜ ਦੀ ਖੰਡ ਮਿਲ ਦੇ ਨਜ਼ਦੀਕ ਇੱਕ ਖੜੇ ਟਰੱਕ, ਜਿਹੜਾ ਕਿ ਹਿਮਾਚਲ ਦਾ ਦੱਸਿਆ ਜਾ ਰਿਹਾ, ਵਿੱਚ ਹਰਿਆਣਾ ਨੰਬਰ ਦਾ ਟਰੱਕ ਵੱਜਿਆ। ਹਾਦਸਾ ਇੰਨਾ ਭਿਆਨਕ ਸੀ ਕਿ ਦੋਵੇਂ ਟਰੱਕਾਂ ਦਾ ਵਾਧੂ ਨੁਕਸਾਨ ਹੋਇਆ ਤੇ ਅਗਲਾ ਟਰੱਕ ਪਲਟ ਗਿਆ ਤੇ ਟਰੱਕ ਡਰਾਈਵਰ ਦੇ ਸਿਰ ਤੇ ਵੀ ਸੱਟ ਲੱਗੀ ਹੈ। ਖੜੇ ਟਰੱਕ ਦੇ ਡਰਾਈਵਰ ਨੇ ਮੌਕੇ ਤੇ ਪਹੁੰਚੇ ਟਰੱਕ ਦੇ ਮਾਲਕ ਨੇ ਜਾਣਕਾਰੀ ਦਿੱਤੀ ਕਿ ਸਾਡਾ ਟਰੱਕ ਪਠਾਨਕੋਟ ਤੋਂ ਗੁਰਦਾਸਪੁਰ ਵੱਲ ਜਾ ਰਿਹਾ ਸੀ ਕਿ ਰਾਸਤੇ ਵਿੱਚ ਡਰਾਈਵਰ ਚਾਹ ਪੀਣ ਲਈ ਰੁਕਿਆ ਤਾਂ ਇੰਨੇ ਨੂੰ ਪਠਾਨਕੋਟ ਦੀ ਤਰਫੋਂ ਆ ਰਹੇ ਟਰੱਕ ਨੇ ਉਸ ਦੇ ਟਰੱਕ ਪਿੱਛੇ ਟੱਕਰ ਮਾਰ ਦਿੱਤੀ।
ਟਾਇਰ 'ਚ ਗੱਡੀ ਲਾਈ, ਪਿੱਛੋਂ ਆ ਕੇ ਮਾਰਤੀ ਗੱਡੀ।
ਤੁਹਾਡੀ ਗੱਡੀ ਕਿੱਥੋਂ ਦੀ ਹੈ ਜੀ?
ਮੇਰੀ ਤੇ ਟੈਰਸ ਦੀ ਹੈ।
ਅੱਛਾ ਜੀ, ਹਿਮਾਚਲ ਦੀ?
ਹਾਂਜੀ ਹਾਂਜੀ।
ਠੀਕ ਹੈ, ਜਿਹੜੀ ਪਿਛਲੀ ਗੱਡੀ ਵੱਜੀ ਹੈ?
ਇਹ ਤਾਂ ਪਤਾ ਨਹੀਂ ਹਰਿਆਣੇ ਦੀ ਕਿੱਥੇ ਦੀ ਹੈ।
ਤੇ ਬਾਕੀ ਅਹ, ਦੋਨਾਂ ਦਾ ਬਚਾਅ ਹੋ ਗਿਆ। ਤੁਹਾਡੇ ਸੱਟਾਂ ਕਿੱਥੇ ਕਿੱਥੇ ਲੱਗੀਆਂ ਜੀ?
ਮੇਰੇ ਹਿਸਾਬ 'ਚ ਲੱਗੀ ਹੈ।
ਠੀਕ ਹੈ ਜੀ, ਹੋਰ ਬਾਕੀ ਬਚਾਅ ਹੈ ਜੀ?
ਬਾਕੀ ਹੈ।
ਪੁਲਿਸ ਪੁਲਿਸ ਨੇ ਕੋਈ ਕਾਰਵਾਈ ਕੀਤੀ ਹੈ?
ਨਹੀਂ, ਕੁਛ ਨੇ ਲਿਖਿਆ, ਨਾਂ ਨੂੰ ਲਿਖਿਆ ਮੇਰਾ, ਤਾਂ ਉਹ ਤਾਂ ਦੂਜਾ ਤਾਂ ਦੌੜ ਗਿਆ, ਪਤਾ ਨਹੀਂ ਕਿੱਧਰ ਚਲੀ ਗਿਆ।
ਅੱਛਾ, ਮੁੜ ਕੇ ਆਏ ਨਹੀਂ?
ਉਹ ਨਹੀਂ ਆਇਆ ਮੁੜ ਕੇ, ਪੁਲਿਸ ਵੀ ਨਹੀਂ ਆਈ ਫਿਰ।
ਕਿਊ ਆਰ ਟੀ ਵਾਲੇ ਕਿਹੜੇ ਸੀਗੇ?
ਪਤਾ ਨਹੀਂ, ਗੱਡੀ ਲੈ ਕੇ ਚਲੇ ਗਏ, ਕੋਈ ਪਤਾ ਨਹੀਂ ਕੌਣ ਹੈ ਕੌਣ ਨਹੀਂ ਹੈ।
ਇਹ ਗੱਡੀ ਸਾਡੀ ਖਾਲੀ ਕਰਕੇ ਆਈ, ਡਰਾਈਵਰ ਸੁੱਤਾ ਹੋਇਆ ਇਹਦੇ ਸਾਈਡ ਚ ਲੱਗ ਗਏ। ਪਿੱਛੋਂ ਆਈ ਉਹ ਕੈਂਟਰ ਵਾਲੀ, ਉਹਨੇ ਮਾਰੀ ਪਿੱਛੇ ਤੇ ਗੱਡੀ ਪਲਟ ਗਈ। ਇਹ ਟੈਰਸ ਸੰਸਾਰਪੁਰ ਟੈਰਸ ਤੇ, ਸੰਸਾਰਪੁਰ ਟੈਰਸ।
ਤੇ ਜਿਹੜੀ ਪਿਛਲੀ ਗੱਡੀ ਹੈ, ਇਹਦਾ ਨੰਬਰ ਹਰਿਆਣੇ ਦਾ, ਹਰਿਆਣੇ ਦੀ ਗੱਡੀ ਹੈ?
ਅੰਬਾਲਾ, ਅੰਬਾਲਾ।
ਅੰਬਾਲੇ ਦੀ ਗੱਡੀ ਹੈ, ਠੀਕ ਹੈ। ਤੇ ਪਿੱਛੋਂ ਮਤਲਬ ਅਹ, ਵੱਜ ਗਈ?
ਹਾਂ, ਸੁੱਤਾ ਹੋਇਆ ਡਰਾਈਵਰ, ਡਰਾਈਵਰ ਮੇਰਾ ਇੱਥੇ ਸੁੱਤਾ ਹੋਇਆ ਸਾਈਡ ਚ ਲਾ ਕੇ, ਪਿੱਛੋਂ ਆਇਆ ਸਪੀਡ ਨਾਲ, ਨੀਂਦ ਆ ਗਈ, ਕੁਛ ਹੋਇਆ, ਪਿੱਛੋਂ ਮਾਰੀ।
ਕੋਈ ਡਰਾਈਵਰਾਂ ਦਾ ਕੋਈ ਜਾਨੀ ਨੁਕਸਾਨ?
ਨਹੀਂ, ਡਰਾਈਵਰ ਠੀਕ ਹੈ, ਦੋਨੋਂ ਠੀਕ ਹੈ, ਡਰਾਈਵਰ ਠੀਕ ਹੈ।
ਗੱਡੀਆਂ ਦਾ ਨੁਕਸਾਨ ਹੋ ਗਿਆ?
ਹਾਂ, ਗੱਡੀਆਂ।
ਯੂਨਾਈਟਿਡ ਟ੍ਰੇਡ ਯੂਨੀਅਨ ਵੱਲੋਂ ਡਰਾਈਵਰਾਂ, ਮਿਨੀ ਟਰਾਂਸਪੋਰਟ ਵਾਲਿਆਂ ਨੂੰ ਆ ਰਹੀਆਂ ਸਮੱਸਿਆਵਾਂ ਦੇ ਹੱਲ ਲਈ ਡਿਪਟੀ ਕਮਿਸ਼ਨਰ ਦੇ ਮਾਧਿਅਮ ਰਾਹੀਂ ਮੁੱਖ ਮੰਤਰੀ ਨੂੰ ਮੰਗ ਪੱਤਰ ਭੇਜਿਆ ਗਿਆ, ਜਿਸ ਵਿੱਚ ਮਿਨੀ ਟਰਾਂਸਪੋਰਟ ਨੂੰ ਬਚਾਉਣ ਲਈ ਮੋਟਰਸਾਈਕਲ, ਰੇਹੜੀਆਂ ਤੇ ਗੈਰ ਕਾਨੂੰਨੀ ਵਾਹਨ ਤੁਰੰਤ ਬੰਦ ਕੀਤੇ ਜਾਣ ਅਤੇ ਇਹਨਾਂ ਨੂੰ ਤਿਆਰ, ਵੇਚਣ ਅਤੇ ਰਿਪੇਅਰ ਕਰਨ ਵਾਲੀਆਂ ਵਰਕਸ਼ਾਪਾਂ ਤੇ ਕਾਨੂੰਨੀ ਕਾਰਵਾਈ ਕਰਨ ਦੀ ਮੰਗ ਕੀਤੀ ਗਈ। ਇਸ ਦੇ ਨਾਲ ਹੀ ਪੁਲਿਸ ਨਾਕਿਆਂ ਤੇ ਚੈਕਿੰਗ ਵਿੱਚ ਇਕਸਾਰਤਾ ਲਿਆਉਣ ਲਈ ਜਗਾੜੂ ਰੇਹੜੀਆਂ ਤੇ ਗੈਰ ਕਾਨੂੰਨੀ ਵਾਹਨਾਂ ਦੇ ਪੇਪਰ ਚੈੱਕ ਕਰਨ ਲਈ ਹਦਾਇਤ ਜਾਰੀ ਕਰਨ ਦੀ ਮੰਗ ਹੋਈ ਤੇ ਮੰਗ ਪੱਤਰ ਵਿੱਚ ਰੱਖੀ ਗਈ।
ਸਤਿ ਸ਼੍ਰੀ ਅਕਾਲ ਜੀ, ਮੈਂ ਸਾਹਿਬ ਸਿੰਘ ਅੰਮ੍ਰਿਤਸਰ ਤੋਂ। ਸਾਡੀ ਯੂਨੀਅਨ ਹੈ ਜਨਰੇਟਰ ਟ੍ਰੇਡ ਯੂਨੀਅਨ ਪੰਜਾਬ, ਇਹ ਸਾਰੇ ਪੰਜਾਬ 'ਚ ਕਵਰ ਕਰਦੇ ਯੂਨੀਅਨ ਇਹ। ਸਰ, ਅੱਜ ਸਾਡਾ ਮੁੱਦਾ ਵਾ ਜਗਾੜੂ ਮੋਟਰਸਾਈਕਲ ਰੇਹੜੀਆਂ ਦਾ। ਆਮ ਸੜਕਾਂ ਤੇ ਦੌੜਦੀਆਂ ਵਾ ਤੇ ਛੋਟੇ ਹਾਥੀ ਪਿਕਅਪ ਨੂੰ ਕੰਮ ਘੱਟ ਮਿਲਦਾ। ਜੇ ਅਸੀਂ ਕੰਮ ਕਰਦੇ ਵੀ ਆ ਤੇ ਸਾਨੂੰ ਮੁਲਾਜ਼ਮ ਟ੍ਰੈਫਿਕ ਵਾਲੇ ਜਾਂ ਥਾਣੇ ਵਾਲੇ ਸਾਨੂੰ ਰੋਕਦੇ ਆ। ਸਾਡਾ ਜੇ ਓਵਰਲੋਡ ਮਾਲ ਆ, ਜੇ ਡਾਲਾ ਖੁੱਲਾ ਵਾ ਤੇ ਸਾਡਾ ਚਲਾਨ ਆ। ਇਹ ਰੇਹੜੀ ਵਾਲਾ ਵੀਹ ਫੁੱਟ ਦਾ ਸਰੀਆ ਲੈਂਥ ਲੈ ਕੇ ਨਿਕਲ ਜਾਂਦਾ ਲਾਗੋਂ, ਉਹਨੂੰ ਕੋਈ ਨਹੀਂ ਰੋਕਦਾ। ਦਸ ਸਵਾਰੀਆਂ ਬਹਾ ਕੇ ਮੋਟਰਸਾਈਕਲ ਤੇ ਨਿਕਲ ਜਾਂਦੇ ਆ, ਉਹਨਾਂ ਨੂੰ ਰੋਕਦਾ ਕੋਈ ਨਹੀਂ। ਆਪਾਂ ਤਿੰਨ ਸਵਾਰੀਆਂ ਬਹਾ ਕੇ ਮੋਟਰਸਾਈਕਲ ਤੇ ਨਿਕਲ ਜਾਂਦੇ ਆ। ਗੁਰਦਾਸਪੁਰ ਸ਼ਹਿਰ ਤੋਂ ਤਿੰਨ ਸਵਾਰੀਆਂ ਮੋਟਰਸਾਈਕਲ ਤੇ ਬਹਾ ਕੇ ਨਿਕਲ ਜਾਓ, ਆਪਾਂ ਸਾਰਾ ਸ਼ਹਿਰ ਲੰਘ ਨਹੀਂ ਸਕਦੇ, ਚਲਾਨ ਤੁਹਾਡਾ ਪੱਕਾ।
ਤੇ ਉਸ ਤੋਂ ਬਾਅਦ ਅਸੀਂ ਕੋਈ ਵੀ ਗੱਠ ਲਾਦੇ ਆ ਗੁਰਦਾਸਪੁਰ ਵਿੱਚ, ਆਪਾਂ ਨੂੰ ਟਰੱਕਾਂ ਵਾਲੇ ਘੇਰਨ ਲੱਗ ਪਏ ਵੀ ਤੁਸੀਂ ਸਾਡਾ ਇਹ ਕੰਮ ਕਿਉਂ ਖੋਂਦੇ ਜੇ। ਛੋਟੇ ਹਾਥੀ ਦਾ ਟਰੱਕ ਦਾ ਕੀ ਮੇਲ ਆ? ਛੋਟੇ ਹਾਥੀ ਤੋਂ ਬਾਅਦ ਚਾਰ ਜਾਂ ਪੰਜ ਗੱਠਾਂ ਆ ਜਾਣਗੀਆਂ ਤੇ ਟਰੱਕ ਦੇ ਕਿੰਨੀਆਂ ਗੱਠਾਂ ਆਉਂਦੀਆਂ, ਉਹ ਸਾਨੂੰ ਰੋਕਣ ਡੈ ਪਏ ਆ। ਇੱਕ ਅਸੀਂ ਟੈਕਸ ਭਰਦੇ ਆ ਸਾਲ ਦਾ, ਚਾਲੀ ਤੋਂ ਪੰਜਾਹ ਹਜ਼ਾਰ ਟੈਕਸ ਭਰਦੇ ਆ। ਛੋਟੇ ਹਾਥੀ ਦਾ, ਪਿਕਅਪ ਦਾ ਚਾਲੀ ਤੋਂ ਪੰਜਾਹ ਹਜ਼ਾਰ ਟੈਕਸ ਆ, ਟੈਕਸ ਆ, ਪਾਸਿੰਗ ਆ, ਬੀਮਾ ਵਾ, ਉਹ ਅਸੀਂ ਭਰਦੇ ਆ ਸਾਲ ਦਾ। ਬੱਚੇ ਵੀ ਭਰਨੇ ਆ, ਬੱਚਿਆਂ ਦੀ ਫੀਸਾਂ ਵੀ ਦੇਣੀਆਂ, ਗੱਡੀ ਦੀਆਂ ਕਿਸ਼ਤਾਂ ਵੀ ਕੱਢਣੀਆਂ, ਘਰ ਦਾ ਸਾਰਾ ਖਰਚਾ ਵਾ। ਇਹ ਰੇਹੜੀ ਵਾਲਾ ਨਾ ਕੋਈ ਖਰਚਾ ਭਰਦਾ, ਨਾ ਕੋਈ ਟੈਕਸ ਭਰਦਾ, ਨਾ ਕੁਛ ਵੀ ਨਹੀਂ ਹੈਗਾ ਤੇ ਕੋਲ, ਨਾ ਤੇ ਕੋਈ ਲਾਇਸੈਂਸ ਆ, ਨਾ ਤੇ ਕੋਈ ਆਰਸੀ ਆ, ਉਦਾਂ ਹੀ ਲਈ ਫਿਰਦੇ ਆ ਜਵਾਨੇ। ਇਹਨਾਂ ਨੂੰ ਕੋਈ ਰੋਕਦਾ ਨਹੀਂ। ਸਾਡੀ ਸਰਕਾਰ ਕਰੀ ਇਹੋ ਹੀ ਬੇਨਤੀ ਆ ਵੀ ਸਾਡੇ ਵੱਲ ਧਿਆਨ ਦਿੱਤਾ ਜਾਵੇ, ਰੋਜ਼ਗਾਰ ਸਾਨੂੰ ਦਿੱਤਾ ਜਾਵੇ, ਇਹ ਜਗਾੜੂ ਜਿਹੜੀਆਂ ਜਾਂ ਚੋਰੀ ਦੇ ਚਲਾਉਣ ਦੇ ਬੰਦ ਕੀਤੀਆਂ ਜਾਣ।
ਸੁਲਤਾਨਪੁਰ ਲੋਧੀ ਵਿਖੇ ਪੰਜਾਬ ਸਰਕਾਰ ਵੱਲੋਂ ਸ਼ੁਰੂ ਕੀਤੀ ਗਈ ਯੁੱਧ ਨਸ਼ਾ ਵਿਰੁੱਧ ਮੁਹਿੰਮ ਤਹਿਤ ਜ਼ਿਲ੍ਹਾ ਪੁਲਿਸ ਕਪੂਰਥਲਾ ਵੱਲੋਂ ਐਸਐਸਪੀ ਕਪੂਰਥਲਾ ਗੌਰਵ ਤੁਰਾ ਦੀ ਅਗਵਾਈ ਵਿੱਚ ਸਬ ਡਿਵੀਜ਼ਨ ਸੁਲਤਾਨਪੁਰ ਲੋਧੀ ਵਿੱਚ ਪੈਂਦੇ ਪਿੰਡ ਤੋਤੀ ਵਿਖੇ ਇੱਕ ਨਸ਼ਾ ਤਸਕਰ ਦੇ ਘਰ ਨੂੰ ਜੇਸੀਬੀ ਮਸ਼ੀਨ ਨਾਲ ਢਾਇਆ ਗਿਆ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਐਸਐਸਪੀ ਕਪੂਰਥਲਾ ਨੇ ਦੱਸਿਆ ਕਿ ਪਿੰਡ ਤੋਤੀ ਦੇ ਰਹਿਣ ਵਾਲੇ ਨਸ਼ਾ ਤਸਕਰ ਸੁਰਜੀਤ ਸਿੰਘ ਦੇ ਘਰ ਤੇ ਇਹ ਕਾਰਵਾਈ ਕੀਤੀ ਗਈ ਹੈ ਤੇ ਇਸ ਦੇ ਖਿਲਾਫ ਸੱਤ ਮਾਮਲੇ ਐਨਡੀਪੀਐਸ ਐਕਟ ਦੇ ਤਹਿਤ ਦਰਜ ਹਨ ਅਤੇ ਇਸ ਦੀ ਪਤਨੀ ਬਿੱਲੋ ਖਿਲਾਫ ਵੀ ਨਸ਼ਾ ਤਸਕਰੀ ਦੇ ਚਾਰ ਮਾਮਲੇ ਦਰਜ ਹਨ। ਇਸ ਦਾ ਲੜਕਾ ਰਾਹੁਲ, ਜੋ ਕਿ ਪੁਲਿਸ ਦੀ ਗ੍ਰਿਫਤ ਤੋਂ ਬਾਹਰ ਹੈ, ਤੇ ਉਸ ਦੇ ਖਿਲਾਫ ਵੀ ਸੱਤ ਮਾਮਲੇ ਨਸ਼ਾ ਤਸਕਰੀ ਦੇ ਦਰਜ ਹਨ।
ਪੰਜਾਬ ਸਰਕਾਰ ਵੱਲੋਂ ਯੁੱਧ ਨਸ਼ਿਆਂ ਵਿਰੁੱਧ ਦੀ ਜਿਹੜੀ ਸ਼ੁਰੂਆਤ ਕੀਤੀ ਗਈ ਹੈ, ਉਹਦੀ ਲੜੀ ਦੇ ਵਿੱਚ ਹੀ ਜਿਹੜੀ ਕਪੂਰਥਲਾ ਪੁਲਿਸ ਵੱਲੋਂ ਬੜੀ ਨਸ਼ਿਆਂ ਦੇ ਖਿਲਾਫ ਸਖਤ ਕਾਰਵਾਈ ਅਮਲ 'ਚ ਲਿਆਂਦੀ ਜਾ ਰਹੀ ਹੈ। ਉਹਦੀ ਲੜੀ ਦੇ ਵਿੱਚ ਹੀ ਅੱਜ ਅਸੀਂ ਜਿਹੜਾ ਬੂਟ ਪਿੰਡ ਹੈਗਾ, ਉੱਥੇ ਵੀ ਅਸੀਂ ਡੈਮੋਲੀਸ਼ਨ ਜਿਹੜੀ ਕੀਤੀ ਸੀਗੀ ਭੁਲੱਥ ਹਲਕੇ 'ਚ। ਉਸ ਤੋਂ ਬਾਅਦ ਅਸੀਂ ਸੁਲਤਾਨ ਕਪੂਰਥਲਾ ਦੇ ਵਿੱਚ ਵੀ ਜਿਹੜਾ ਡਰੱਗ ਹੌਟਸਪੌਟ ਸਾਡਾ ਸੀਗਾ, ਉੱਥੇ ਵਿੱਚ ਨਜਾਇਜ਼ ਉਸਾਰੀਆਂ ਦੇ ਉੱਤੇ ਜਿਹੜਾ ਇਹ ਕਾਰਵਾਈ ਕੀਤੀ ਸੀਗੀ। ਤੇ ਅੱਜ ਅਸੀਂ ਸੁਲਤਾਨਪੁਰ ਲੋਧੀ ਹਲਕੇ ਦੇ ਵਿੱਚ ਜਿਹੜਾ ਤੋਤੀ ਪਿੰਡ ਹੈਗਾ, ਉੱਥੇ ਇਹ ਨਜਾਇਜ਼ ਉਸਾਰੀਆਂ ਦੀ ਜਿਹੜੀ ਉੱਤੇ ਜਿਹੜੀ ਕਾਰਵਾਈ ਜਿਹੜੀ ਕਾਨੂੰਨ ਅਨੁਸਾਰ ਕਾਰਵਾਈ ਅਮਲ ਚ ਲਿਆ ਰਹੇ ਹਾਂ। ਇਹ ਜਿਹੜੀ ਕਾਰਵਾਈ ਹੈ, ਇਹ ਬੀਡੀਪੀਓ ਸਾਹਿਬ ਦੇ ਹੁਕਮਾਂ ਅਨੁਸਾਰ ਤਰਤੀਬ ਤਹਿਤ ਜਿਹੜੀ ਕੀਤੀ ਜਾ ਰਹੀ ਹੈ। ਜਿਹੜਾ ਇਹ ਜਿਹੜਾ ਘਰ ਹੈ, ਬੈਕਗ੍ਰਾਉਂਡ ਚੈੱਕ ਕਰਨ ਤੇ ਇਹ ਪਤਾ ਲੱਗਿਆ ਹੈ ਕਿ ਘਰ ਸੁਰਜੀਤ ਸਿੰਘ ਦਾ ਘਰ ਹੈਗਾ, ਜਿਹਦੇ ਉੱਤੇ ਸੱਤ ਮੁਕੱਦਮੇ ਐਨਡੀਪੀਐਸ ਐਕਟ ਤੇ ਕਾਫੀ ਮੁਕੱਦਮੇ commercial quantity N D P S act ਦੇ ਵੀ ਦਰਜ ਸਨ। ਸੁਰਜੀਤ ਸਿੰਘ ਦੀ ਵਾਈਫ ਜਿਹੜੀ ਬਿੱਲੋ ਹੈ, ਉਹਦੇ ਉੱਤੇ ਵੀ ਚਾਰ ਮੁਕੱਦਮੇ ਐਨਡੀਪੀਐਸ ਦੇ ਦਰਜ ਹਨ ਅਤੇ ਜਿਹੜਾ ਸੁਰਜੀਤ ਸਿੰਘ ਦਾ ਮੁੰਡਾ ਹੈ ਰਾਹੁਲ, ਉਹਦੇ ਉੱਤੇ ਵੀ ਜਿਹੜੇ ਸੱਤ ਮੁਕੱਦਮੇ ਸਮੇਤ commercial quantity N D P S act ਦੇ ਮੁਕੱਦਮੇ ਉਹ ਦਰਜ ਸੀਗੇ। ਇਹ ਜਿਹੜਾ ਪੂਰਾ ਪਰਿਵਾਰ ਸੀ, ਇਹੀ ਨਸ਼ਾ ਵੇਚਣ ਦਾ ਜਿਹੜਾ ਵੱਡੇ ਪੱਧਰ ਤੇ ਕੰਮ ਕਰਦਾ ਸੀ।
ਤੇ ਅੱਜ ਇਹਨਾਂ ਦੇ ਉੱਤੇ ਜਿਹੜੀ ਕਾਨੂੰਨ ਅਨੁਸਾਰ ਮੁਕੰਮਲ ਕਾਰਵਾਈ ਜਿਹੜੀ ਕੀਤੀ ਜਾ ਰਹੀ ਹੈ।
ਪੰਜਾਬ ਸਰਕਾਰ ਵੱਲੋਂ ਪੰਜਾਬ ਵਿੱਚ ਨਸ਼ਾ ਖਤਮ ਕਰਨ ਦੇ ਲਈ ਮੁਹਿੰਮ ਵਿੱਢੀ ਗਈ ਸੀ, ਜਿਸ ਨੂੰ ਨਾਮ ਦਿੱਤਾ ਗਿਆ ਯੁੱਧ ਨਸ਼ਾ ਵਿਰੁੱਧ, ਅਤੇ ਇਸ ਦੇ ਤਹਿਤ ਪੁਲਿਸ ਵੱਲੋਂ ਵੱਡੇ ਪੱਧਰ ਤੇ ਸਖਤੀ ਕੀਤੀ ਗਈ ਤੇ ਨਸ਼ੇ ਦੇ ਸੌਦਾਗਰਾਂ ਨੂੰ ਸਲਾਖਾਂ ਦੇ ਪਿੱਛੇ ਧੱਕਿਆ ਗਿਆ ਅਤੇ ਪੁਲਿਸ ਦੀ ਕਾਰਵਾਈ ਤੇ ਸਖਤੀ ਨੂੰ ਵੇਖਦੇ ਹੋਏ ਹੁਣ ਇਹ ਨਸ਼ੇ ਦੇ ਸੌਦਾਗਰ ਕੰਮ ਬਦਲ ਨਜਾਇਜ਼ ਸ਼ਰਾਬ ਦੇ ਧੰਦੇ ਵਿੱਚ ਜੁੜ ਚੁੱਕੇ ਹਨ ਤੇ ਸ਼ਰਾਬ ਦੇ ਨਾਲ ਨਾਲ ਜ਼ਹਿਰੀਲੀ ਸ਼ਰਾਬ ਬਣਾਉਣ ਦਾ ਵੀ ਕੰਮ ਕਰ ਰਹੇ ਹਨ, ਜਿਸ ਦੇ ਚੱਲਦਿਆਂ ਪੰਜਾਬ ਪੁਲਿਸ ਅਤੇ ਆਬਕਾਰੀ ਵਿਭਾਗ ਪੱਗਾ ਪੱਬਾ ਭਾਰ ਹੈ ਤੇ ਇਸ ਕੰਮ ਨੂੰ ਅੰਜਾਮ ਦੇਣ ਵਾਲੇ ਲੋਕਾਂ ਖਿਲਾਫ ਵੱਡੀ ਕਾਰਵਾਈ ਅਮਲ ਵਿੱਚ ਲਿਆਂਦੀ ਜਾ ਰਹੀ ਹੈ। ਤੇ ਅਜਿਹਾ ਹੀ ਕੁਝ ਬੀਤੀ ਸ਼ਾਮ ਵੇਖਣ ਨੂੰ ਮਿਲਿਆ, ਜਦੋਂ ਆਬਕਾਰੀ ਵਿਭਾਗ ਅਤੇ ਪੁਲਿਸ ਵੱਲੋਂ ਪਿੰਡ ਮੀਰਥਲ ਵਿਖੇ ਨਾਕਾ ਲਗਾ ਕੇ ਇੱਕ ਟਰੱਕ ਨੂੰ ਰੋਕ ਕੇ ਉਸ ਵਿੱਚੋਂ ਦੋ ਸੌ ਪੈਂਹਠ ਪੇਟੀਆਂ ਨਜਾਇਜ਼ ਸ਼ਰਾਬ ਬਰਾਮਦ ਕੀਤੀ ਗਈ।
ਰਾਤ ਤਕਰੀਬ ਸਵਾ ਅੱਠ ਵਜੇ ਨਾਕਾ ਮੀਰਥਲ ਤੇ ਐਕਸਾਈਜ਼ ਡਿਪਾਰਟਮੈਂਟ ਵੱਲੋਂ ਸ਼ਰਾਬ ਫੜੀ ਗਈ ਸੀਗੀ ਤੇ ਜਿੱਥੇ ਆਪਾਂ ਜਾ ਕੇ ਮੌਕੇ ਤੇ ਬਰਾ ਉਹਨਾਂ ਦੀ ਸ਼ਰਾਬ ਨੂੰ ਰਿਕਵਰ ਉਹਨਾਂ ਕੋਲੋਂ ਲਿਆ, ਕਬਜ਼ਾ 'ਚ ਲਿਆ ਤੇ ਉਸੇ ਆਧਾਰ ਤੇ ਪਰਚਾ ਦਰਜ ਕੀਤਾ। ਇਹਦੇ ਵਿੱਚ ਟੋਟਲ ਜਿਹੜੀਆਂ ਦੋ ਸੌ ਪੈਂਹਠ ਪੇਟੀਆਂ ਸ਼ਰਾਬ ਫੜੀਆਂ ਗਈਆਂ, ਜਿਹਦੇ ਵਿੱਚ ਇੱਕ ਸੌ ਅਠਾਨਵੇਂ ਪੇਟੀਆਂ ਕਲੱਬ ਗੋਲਡ ਰਮ ਸੀਗੀ, ਵਿੱਚ ਬੱਤੀ ਪੇਟੀਆਂ ਰੋਇਲ ਸਟੈਗ ਦੀਆਂ ਸੀਗੀਆਂ, ਤੇਤੀ ਪੇਟੀਆਂ ਮੈਕਡਾਵਲ ਦੀ ਸੀਗੀਆਂ ਤੇ ਦੋ ਪੇਟੀਆਂ ਬਲੈਂਡਰ ਪ੍ਰਾਈਡ ਦੀ ਸੀਗੀਆਂ। ਇਸ ਵਿੱਚ ਆਪਾਂ ਐਕਸਾਈਜ਼ ਐਕਟ ਇਕਾਹਠ ਅਤੇ ਅਠੱਤਰ ਦੋ ਦੇ ਤਹਿਤ ਪਰਚਾ ਦਰਜ ਕੀਤਾ।
ਕਿਹਦੇ ਤੇ ਸਰ?
ਹਾਂਜੀ, ਦੋਸ਼ੀ ਦਾ ਨਾਂ ਕਮਲ ਪਠਾਨੀ ਹੈਗਾ, ਜਿੱਥੇ ਪਰਚਾ ਦਰਜ ਹੋਇਆ ਆ। ਟਾਂਡੇ ਤੋਂ ਲੈ ਕੇ ਆ ਰਿਹਾ ਸੀਗਾ ਤੇ ਇਹਨੇ ਪਠਾਨਕੋਟ ਸ਼ਰਾਬ ਲੈ ਕੇ ਜਾਣਾ ਸੀਗਾ।
ਕਿੱਥੋਂ ਦਾ ਰਹਿਣ ਵਾਲਾ?
ਰਮ ਦੀ ਸ਼ਰਾਬ ਦਾ ਲੈ ਸਾਰੇ ਲੇਬਲ ਪੱਟੇ ਹੋਏ ਸੀਗੇ। ਇਹਦੇ ਰਿਗਾਰਡਿੰਗ ਲਿਖਤੀ ਰਿਪੋਰਟ ਐਕਸਾਈਜ਼ ਡਿਪਾਰਟਮੈਂਟ ਤੋਂ ਹਜੇ ਲੈਣੀ ਬਾਕੀ ਹੈ। ਆ ਲਿਖਤੀ ਰਿਪੋਰਟ ਐਕਸਾਈਜ਼ ਡਿਪਾਰਟਮੈਂਟ ਤੋਂ ਲੈ ਕੇ ਜੋ ਵੀ ਹੈਗਾ ਅਗਲੀ ਕਾਰਵਾਈ ਦੇ ਵਿੱਚ।
ਦੋਸ਼ੀ ਕਿੱਥੋਂ ਦਾ ਰਹਿਣ ਵਾਲਾ?
ਅਹ ਹਾਂਜੀ, ਇਹ ਦੋ ਨੰਬਰ 'ਚ ਵਿਕਣ ਵਾਲੀ ਸ਼ਰਾਬ ਸੀਗੀ, ਪਰ ਇਹ ਠੇਕਿਆਂ ਦੀ ਹੀ ਸ਼ਰਾਬ ਸੀਗੀ, ਕਿਸੇ ਨਾ ਕਿਸੇ ਅਹ ਠੇਕੇ ਦੀ ਸ਼ਰਾਬ ਸੀਗੀ ਜਿਹੜੀ ਇੱਥੇ ਵਿਕਣ ਲਈ ਆਈ ਸੀਗੀ। ਹਜੇ ਤੱਕ ਅਹ, ਉਹਨੇ ਬਸ ਆਹੀ ਦੱਸਿਆ ਕਿ ਮੈਂ ਪਠਾਨਕੋਟ ਇਹ ਸ਼ਰਾਬ ਪਹੁੰਚਾਉਣੀ ਸੀਗੀ ਤੇ ਕਿਸ ਨੂੰ ਪਹੁੰਚਾਉਣੀ ਸੀਗੀ ਉਹਦਾ ਨਾਂ ਹਜੇ ਉਸ ਬੰਦੇ ਨੂੰ ਆਪ ਖੁਦ ਨਹੀਂ ਪਤਾ ਉਹਦਾ। ਉਹਦੇ ਬਾਰੇ ਆਪਾਂ ਛਾਣਬੀਨ ਕਰ ਰਹੇ ਹਾਂ। ਉਹਦੇ ਬਾਰੇ ਜਿੱਦਾਂ ਪਤਾ ਚੱਲੇਗਾ, ਉਸ ਹਿਸਾਬ ਨਾਲ ਉਹਦੇ ਤੇ ਕਾਰਵਾਈ ਕੀਤੀ ਜਾਏਗੀ।
ਸਰ, ਇਸ ਤੋਂ ਪਹਿਲੇ ਵੀ ਕੋਈ ਕੇਸ ਹੈਗੇ ਇਹਨਾਂ ਦੇ?
ਉਹ ਉਹਦੇ ਰਿਗਾਰਡਿੰਗ ਹਲੇ ਚੱਲ ਰਹੀ ਛਾਣਬੀਨ ਚੱਲ ਰਹੀ ਹੈ।
ਪਠਾਨਕੋਟ ਕਿਸ
ਕੋਟ ਇਹਨੇ ਸਿੰਬਲ ਚੌਂਕ ਛੱਡਣੀ ਸੀਗੀ ਜੀ ਸ਼ਰਾਬ।
ਦੋਸ਼ੀ ਸਰ?
ਅ, ਪਠਾਨਕੋਟ ਦਾ ਹੀ ਰਹਿਣ ਵਾਲਾ।
ਇਹ 'ਤੇ ਕੋਈ ਪਹਿਲਾਂ ਕੋਈ ਮਾਮਲਾ ਦਰਜ ਹੈ?
ਪਹਿਲਾਂ ਹਜੇ ਉਹਦੇ ਬਾਰੇ ਛਾਣਬੀਨ ਚੱਲ ਰਹੀ ਹੈ, ਚੈਕਿੰਗ ਕੀਤੀ ਜਾਏਗੀ, ਉਹਦੇ ਬਾਅਦ ਪਤਾ ਚੱਲੇਗਾ। ਇੱਥੇ ਵਾਲਾ ਸੀਗਾ ਟਰੱਕ ਦੇ ਵਿੱਚ।
ਇਹਦੇ ਨਾਲ ਹੋਰ ਵੀ? ਠੀਕ ਹੈ।
ਦੋਸਤੋ, ਇਹ ਸਨ ਸਾਡੀਆਂ ਅੱਜ ਦੀਆਂ ਖਾਸ ਖਬਰਾਂ। ਨਵੀਆਂ ਤੇ ਤਾਜ਼ਾ ਖਬਰਾਂ ਦੇ ਨਾਲ ਤੁਹਾਡੇ ਸਾਹਮਣੇ ਫਿਰ ਤੋਂ ਰੂਬਰੂ ਹੋਵਾਂਗੇ। ਤਦ ਤੱਕ ਲਈ ਮੈਨੂੰ ਯਾਨੀ ਕਿ ਤੇਜਿੰਦਰ ਕੌਰ ਨੂੰ ਦਿਓ ਇਜਾਜ਼ਤ। ਰੱਬ ਰਾਖਾ।